ਹੌਸਲੇ ਬੜੇ ਬਹਾਦਰ, ਨਾ ਇਹ ਡਰਦੇ ਪਰਚਿਆਂ ਤੋਂ। ਓ ਹੌਸਲੇ ਬੜੇ ਬਹਾਦਰ, ਨਾ ਇਹ ਡਰਦੇ ਪਰਚਿਆਂ ਤੋਂ। ਜਦ ਮਹਿਫਲ ਦੇ ਵਿੱਚ ਬਹਿ ਜਾਂਦੇ, ਨਾ ਡਰਦੇ ਖਰਚਿਆਂ ਤੋਂ। ਜਦ ਮਹਿਫਲ ਦੇ ਵਿੱਚ ਬਹਿ ਜਾਂਦੇ, ਨਾ ਡਰਦੇ ਖਰਚਿਆਂ ਤੋਂ। ਅੜ ਜੇ ਜਦੋਂ ਗਰਾਰੀ, ਅੜ ਜੇ ਜਦੋਂ ਗਰਾਰੀ ਤਾਂ ਸਿਰ ਧੜ ਦੀ ਲਾਹੁੰਦੇ ਐ, ਸਿਰ ਧੜ ਦੀ ਲਾਹੁੰਦੇ ਐ। ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਓ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਓ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਸ਼ੇਰਾਂ ਵਾਂਗੂ ਬੁੱਕਦੇ ਜਿੱਥੇ ਪੇਚੇ ਅੜ ਜਾਂਦੇ, ਇਹ ਸ਼ੇਰਾਂ ਵਾਂਗੂ ਬੁੱਕਦੇ ਜਿੱਥੇ ਪੇਚੇ ਅੜ ਜਾਂਦੇ। ਓ ਜੋਗਰਾਜ ਦੇ ਵਾਂਗੂ ਛਾਤੀ ਤਣ ਕੇ ਖੜ੍ਹ ਜਾਂਦੇ, ਇਹ ਜੋਗਰਾਜ ਦੇ ਵਾਂਗੂ ਛਾਤੀ ਤਣ ਕੇ ਖੜ੍ਹ ਜਾਂਦੇ। ਮਾਰ ਮਾਰ ਕੇ ਹੂਰੇ, ਇਹ ਮਾਰ ਮਾਰ ਕੇ ਹੂਰੇ ਵੈਰੀ ਦੀ ਟਾਪ ਲਵਾਉਂਦੇ ਆ, ਵੈਰੀ ਦੀ ਟਾਪ ਲਵਾਉਂਦੇ ਆ। ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਓ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਇਹ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਜਿਹੜੇ ਕਰਨ ਗਦਾਰੀ ਲਾਉਣ ਚਪੇੜੇ ਉਹਨਾਂ ਦੇ, ਹਾਂ ਜਿਹੜੇ ਕਰਨ ਗਦਾਰੀ ਲਾਉਣ ਚਪੇੜੇ ਉਹਨਾਂ ਦੇ, ਉਹ ਚਾਰੇ ਪਾਸੇ ਤਾਂਹੀਓਂ ਚਰਚੇ ਹੁੰਦੇ ਇਹਨਾਂ ਦੇ, ਹਾਂ ਚਾਰੇ ਪਾਸੇ ਤਾਂ ਹੀ ਚਰਚੇ ਹੁੰਦੇ ਇਹਨਾਂ ਦੇ। ਜਿਉਣੇ ਵਰਗੇ ਤਾਂ ਹੀ, ਜਿਉਣੇ ਵਰਗੇ ਤਾਂ ਹੀ ਗੀਤਾਂ ਵਿੱਚ ਸਲਾਹੁੰਦੇ ਐ, ਗੀਤਾਂ ਵਿੱਚ ਸਲਾਹੁੰਦੇ ਐ। ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਓ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਸਿਰਾ ਨਿਭਾਉਂਦੇ ਐ। ਓ ਜੱਟ ਤੇ ਮਜ਼੍ਹਬੀ ਸਿੱਖ ਤਾਂ ਯਾਰੀ ਟੌਪ ਨਿਭਾਉਂਦੇ ਐ।